ਲਵਾਇਆ ਹੋਇਆ ਨਾ ਕੰਪਿਊਟਰ ਕਰਾਇਆ ਚ। ਫੇਰ ਲੱਗੇ ਮਿੱਤਰੋ ਮਿਰਚਾਂ ਗੋਡਣ। ਬਾਹਲੇ ਖੱਬਲ ਹੁੰਦਾ ਇਹ 'ਚ ਯਾਰ, ਪਤਾ ਨਹੀਂ ਕੀ ਚੱਕਰ। ਮੈਂ ਬੱਠਲ ਭਰ ਭਰ ਸਿੱਟਦਾ ਬਾਈ, ਜਿਵੇਂ ਉੱਥੇ ਨੀਵੇਂ ਨੇ। ਹਾਂ ਵੀ ਦੋਸਤੋ, ਅੱਜ ਚੱਲੇ ਜੀ ਆਪਾਂ ਦਵਾਈ ਦਵਾਉਣ ਜਵੰਦੇ ਨੂੰ। ਉਹਦਾ ਕੱਲ ਨੂੰ ਬਣਦੀ ਸੀ, ਕਿਉਂਕਿ ਫਿਰ ਯਾਰ ਕੱਲ ਨੂੰ ਭੋਗ ਆਪਣੇ। ਕੀ ਹਾਲ ਆ ਬੰਟੀ? ਲੋਟ ਆ? ਹਾਂ, ਜਾ ਕੇ ਪਤਾ ਲੱਗਿਆ ਬਈ ਅੱਜ ਛੁੱਟੀ ਹੈ। ਐ ਨਹੀਂ ਪਤਾ ਵੀ ਛੁੱਟੀ ਕਾਹਦੀ ਆ। ਡਾਕਟਰ ਸਾਹਿਬ ਸੇਵਾ ਕਰਦੇ ਫਿਰਦੇ ਹੋ?
ਬਣ ਗਈ ਨਾ, ਸੋਲਾਂ ਹਜ਼ਾਰ ਦੋ ਸੌ ਪੱਚੀ ਰੁਪਏ ਬਣਦੇ ਤੇਰੇ।
ਹਾਂ, ਆਦੇ ਮੈਂ ਤੈਨੂੰ ਸਾਰੀ ਦਸੀ ਉਹਦੇ ਸਕਰੀਨਸ਼ਾਟ ਭੇਜਿਆ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਇੱਕ ਸੌ ਬਿਆਸੀਵਾਂ ਦਿਨ। ਪਾਣੀ ਕਰਤਾ ਮਿੱਤਰੋ, ਲਾਈਟ ਆਈ ਅੱਜ ਸਾਢੇ ਚਾਰ ਵਜੇ। ਤੇ ਪਰ ਮੌਣੀ ਹੈ ਪੌਦ ਲੱਗ ਗਿਆ ਭੈਣ ਜੀ ਦੋਨਾਂ ਕੈਰੀਆਂ 'ਚ। ਪੱਧਰ ਵਾਂਗੂ ਹੀ ਨੇ ਲਗਭਗ ਹਾਲੇ ਤੱਕ ਤਾਂ। ਪਿਛਲੇ ਸਾਲ ਲਵਾਇਆ ਹੋਇਆ ਨਾ ਕੰਪਿਊਟਰ ਕਰਾਇਆ 'ਚ। ਆ ਗਿਆ ਜੀ, ਬਸ ਭਰਨ ਵਾਲੀ ਵੀ ਹੈ, ਪੱਧਰ ਹੀ ਹੈ ਪੂਰੀਆਂ ਜਮਾ। ਫਿਰ ਵੱਢ ਲੈ ਕੱਖ ਮਿੱਤਰੋ। ਫੇਰ ਲੱਗੇ ਮਿੱਤਰੋ ਮਿਰਚਾਂ ਗੋਡਣ। ਬਾਹਲੇ ਖੱਬਲ ਹੁੰਦਾ ਇਹ 'ਚ ਯਾਰ, ਪਤਾ ਨਹੀਂ ਕੀ ਚੱਕਰ। ਐਂ ਬਣਾਤੀਆਂ, ਐਂ ਸੀ ਥੋੜੇ ਦਿਨ ਨਾ ਗੁੱਡੀ ਜਾਵੇ, ਮੈਂ ਐਂ ਵੱਧ ਹਾਂ ਆਇਆ ਨਾ ਬਈ ਮੁੜਕਾ ਗੁੱਡਦੇ ਨੂੰ। ਆ ਦੇਖ, ਛੇਕ ਮਾਰਦਾ ਪੂਰਾ। ਫੇਰ ਆਵਾਂਗੇ ਹੁਣ ਅੱਧੇ ਘੰਟੇ ਤੱਕ। ਅੱਜ ਮਿੱਤਰੋ ਲਾਈਟ ਚੱਲਦੀ ਸੀ ਦਿਨੇ, ਤਾਂ ਕਰਕੇ ਆਪਾਂ ਵਿਹੜੇ 'ਚ ਐ ਪਾਈਪ ਜੀ ਲਾ ਕੇ ਆਹ ਰੱਖਤੀ, ਠੀਕ ਹੈ, ਵੀ ਇੰਨਾ ਇੰਨਾ ਪਾਣੀ ਸੈੱਟ ਆ ਜੇ, ਕਹਾਣੀ ਦਬ ਜੂ ਫਿਰ ਇਹਨੇ ਨਾਲ। ਆ ਦੇ ਹੁਣ ਐ ਦੇਖ ਦੇਖ ਕੇ ਨਾ ਉਧਰ ਨੂੰ ਛੱਡ ਦਿਆਂਗੇ, ਐ ਦਬ ਜੂ ਫਿਰ ਉੱਥੋਂ ਉੱਥੋਂ ਉਧਰ ਨੀਵਾਂ ਜਿੱਧਰ ਉਧਰ ਹੋਰ ਛੱਡ ਦਿਆਂਗੇ, ਐ ਲੈਵਲ ਵੀ ਨਿਕਲਦਾ ਨਾ। ਐ ਬੱਠਲ ਭਰ ਭਰ ਛੱਡਦਾ ਬਾਈ, ਜਿਵੇਂ ਉੱਥੇ ਨੀਵੇਂ ਨੇ ਉੱਥੇ। ਅੱਜ ਇਹ ਤੇ ਕਰਦੇ ਕੰਮ। ਹੁਣ ਧੁੱਪ ਜੀ ਹੋਈ ਵੀ, ਘੰਟੇ ਨੂੰ ਬਸ ਪੈ ਜਾਂਗੇ, ਘੰਟੇ ਨੂੰ ਰੈਸਟ ਆਹੀ ਆ ਬਸ ਤੜਕੇ ਤੜਕੇ। ਹੁਣ ਹੁਕਮ ਜੇ ਵੀ ਆ ਗਿਆ ਸਰਕਾਰ ਤੇ, ਕਹਿੰਦੇ ਗਰਮੀ ਸਾਰਿਆਂ ਤੋਂ ਵੱਧ ਪੈ ਰਹੀ ਹੈ, ਘਰਾਂ ਚੋਂ ਨਾ ਨਿਕਲੋ, ਠੀਕ ਆ, ਸਾਰਿਆਂ ਤੋਂ ਜ਼ਿਆਦਾ ਛੇਕ ਮਾਰਦਾ।
ਹਾਂ ਵੀ ਦੋਸਤੋ, ਅੱਜ ਚੱਲੇ ਜੀ ਆਪਾਂ ਦਵਾਈ ਦਵਾਉਣ ਜਵੰਦੇ ਨੂੰ। ਉਹਦਾ ਕੱਲ ਨੂੰ ਬਣਦੀ ਸੀ, ਕਿਉਂਕਿ ਫਿਰ ਯਾਰ ਕੱਲ ਨੂੰ ਭੋਗ ਆਪਣੇ ਰਿਸ਼ਤੇਦਾਰੀ 'ਚ ਆ ਡਾਕਟਰ ਨਾਲ, ਸੇਵਕ ਡਾਕਟਰ ਕੇ ਕੱਲ ਨੂੰ ਉੱਥੇ ਜਾ ਕੇ ਆਉਣਾ। ਤਾਂ ਕਰਕੇ ਉਹਨੂੰ ਕਿਹਾ, ਮੈਂ ਕਿਹਾ ਅੱਜ ਹੀ ਬਾਈ ਚੱਲਦੇ। ਉਹ ਕਹਿੰਦਾ ਠੀਕ ਆ, ਚੰਗਾ ਵੀ ਮਿੱਤਰੋ। ਚੱਲੇ ਆ ਮਿੱਤਰੋ ਫਿਰ ਦਵਾਈ ਦਵਾਉਣ ਮੋਟਰਸਾਈਕਲ ਤੇ। ਉਦੋਂ ਬੰਟੀ ਆਊਗਾ, ਉਹਨਾਂ ਨੂੰ ਵੀ ਦਵਾਉਣੀ ਅੱਜ, ਬੰਟੀ ਵਾਲੀ ਗੱਡੀ ਤੇ ਚੱਲਾਂਗੇ ਫਿਰ। ਹਾਂ ਵੀ
ਕਿਵੇਂ ਆ?
ਲੋਟ ਆ, ਹੋਰ ਰੈਡੀ ਆ?
ਵਧੀਆ ਜਮਾਂ। ਜਮਾਂ।
ਚੱਲੀਏ ਫਿਰ।
ਚੱਲਦੇ ਆ।
ਉਹ ਕੱਲ ਨੂੰ ਯਾਰ ਮੈਂ ਡਾਕਟਰ ਨਾਲ ਜਾ ਕੇ ਆਉਣਾ ਯਾਰ, ਸੇਵਕ ਨਾਲ ਭੋਗ ਤੇ। ਤਾਂ ਮੈਂ ਤੈਨੂੰ ਕਿਹਾ, ਮੈਂ ਕਿਹਾ ਕੱਲ ਨੂੰ ਜਾਇਆ ਨਹੀਂ ਜਾਣਾ, ਅੱਜ ਚੱਲਦੇ ਆ।
ਚੱਲ ਫਿਰ ਮੋਟਰਾਂ ਕਿਹੜਾ ਲੈ ਕੇ ਚੱਲੀਏ?
ਉਹ ਉਹ ਵੀ ਚੱਲਣਗੇ ਆਪਣੇ ਨਾਲ, ਉਹ ਬੰਟੀ ਵਰਗੇ ਗੱਡੀ ਤੇ ਚੱਲਾਂਗੇ ਉਹਨਾਂ ਦੇ।
ਬੰਟੀ ਕਿਹੜਾ?
ਉਹ ਇੱਕ ਹੋਰ ਆ, ਉਹਨੂੰ ਵੀ ਦਵਾ ਕੇ ਲਿਆਉਣੀ ਆ। ਹਾਂ ਜੀ, ਬੰਟੀ ਦੀ ਦੁਕਾਨ ਜੀ।
ਕਿਵੇਂ ਬਾਈ Preet?
ਕੀ ਹਾਲ ਆ ਬੰਟੀ?
ਵਧੀਆ ਵੀਰੇ, ਵਧੀਆ।
ਲੋਟ ਆ?
ਚੱਲੀਏ ਫਿਰ ਹੁਣ, ਰੈਡੀ ਆ?
ਹਾਂ ਹਾਂ, ਪੂਰਾ ਬੰਦਾ ਆਪਣਾ ਉਧਰ
ਤਾਂ ਨਾ ਲਿਆਓ, ਮੈਂ ਕਹਿ ਕੇ ਆਇਆ
ਮਾਰ ਫੋਨ। ਹੋਰ ਲੋਟ ਆ ਕੰਮ?
ਜਮਾ ਚੜ੍ਹਦੀ ਕਲਾ ਤੂੰ।
ਵਧੀਆ ਵਧੀਆ। ਚੱਲੇ ਆ ਬਾਈ ਫਿਰ ਦਵਾਈ ਦਵਾਉਣ ਜਵੰਦੇ ਦੇ ਲੱਖੇ ਨੂੰ।
ਨਹੀਂ ਕਹਿੰਦਾ ਜਦੋਂ ਤੁਹਾਡਾ ਮੰਨ ਕੇ ਚਲੋ ਮਨ ਬਣ ਗਿਆ, ਅੱਜ ਤਾਂ ਕਹਿੰਦਾ ਸਵੇਰੇ ਵੱਜਾਂਗੇ ਗੱਡੀ ਲੈ ਕੇ ਉਰੇ, ਤੁਹਾਨੂੰ ਕੀ ਲੱਗਦਾ?
ਹੂੰ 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 ਪਰ ਚੀਜ਼ ਮੈਂ ਭੁੱਲਿਆ ਆਉਣਾ ਰੋਜ਼। ਅੱਜ ਕਿਵੇਂ ਸੁਣਨ ਸਰਾਂ ਜੀ ਘੱਟ ਲੈ ਦੇਖੀ ਦੇਖੀ ਕਾਹਲ ਕਾਹਨੂੰ ਕਰ ਦਾਂਗਾ
ਫੇਰ ਸੌਂ ਗਿਆ।
ਪੈਰ ਆ ਜਾ। ਜਾ ਕੇ ਪਤਾ ਲੱਗਿਆ ਬਈ ਅੱਜ ਛੁੱਟੀ ਐ। ਐ ਨਹੀਂ ਪਤਾ ਵੀ ਛੁੱਟੀ ਕਾਹਦੀ ਆ। ਫੋਨ ਕਰਨਾ ਸੀ ਆਪਾਂ ਡਾਕਟਰ ਨੂੰ, ਹਨਾ?
ਹੋਰ ਯਾਰ, ਤੈਨੂੰ ਕਿਹਾ ਤਾਂ ਹੈਗਾ।
ਉਹ ਮੈਨੂੰ ਆਇਆ ਸੀ, ਮੈਂ ਕਿਹਾ ਚੱਲ ਆ ਗਈ। ਜੂ ਆਇਆ ਦਿਨ ਬੁੱਧਵਾਰ ਆ, ਚੱਲ ਹੈ ਤਾਂ ਹੈ ਨਹੀਂ ਸੀ ਕੋਈ ਕਾਰਨ, ਪਤਾ ਨਹੀਂ ਵੀ ਕਿਉਂ
ਛੁੱਟੀ ਵਾਲਾ ਕਾਰਨ ਤਾਂ ਕੋਈ ਹੈ ਨਹੀਂ ਸੀ
ਨਾ।
ਉਹ ਯਾਰ ਛੁੱਟੀ ਹੈ ਸਰਕਾਰੀ, ਕਾਰਨ ਕਿਹੜਾ ਨਹੀਂ
ਕਾਕਾ ਦੀ ਹੈ ਜੀ ਅੱਜ?
ਸਰਕਾਰੀ ਛੁੱਟੀ ਹੈ, ਪਤਾ ਨਹੀਂ ਕਾਹਦੀ ਹੈ।
ਐਂ ਵੀ ਪਤਾ ਲੱਗੇ ਵੀ ਹੈ ਕਾ
ਅੱਛਾ, ਤੁਰੇ ਅਸੀਂ ਫੋਨ ਕਰਕੇ ਆ, ਕਹਿੰਦਾ ਕੋਈ ਆ ਜਾਓ, ਕੋਈ ਨਹੀਂ ਆਏ, ਉਹਨੇ ਸੱਦ ਲਏ ਇੱਥੇ।
ਕਿਹੜੇ ਨੇ
ਆਪਣਾ ਇਕਤਾਲੀ ਜਿਹੜਾ ਨੰਬਰ ਆ, ਕੀ ਨਾਂ ਦੱਸਿਆ ਸੀਗਾ ਉਹਨੇ, ਕਰਾਵਾਂ ਗੱਲ ਤੇਰੀ ਉਹਦੇ ਨਾਲ। ਉਹ ਕਹਿੰਦਾ ਸੀ ਯਾਰ ਕੋਈ ਗੱਲ ਨਹੀਂ ਛੁੱਟੀ ਛੱਟੀ ਦਾ, ਕਹਿੰਦਾ ਤੇਰਾ ਕਾਰਡ ਬਣਾ ਦੇਣਗੇ।
ਕਾਹਦਾ ਕਾਰਡ?
ਜੀ ਵਾਲਾ।
ਅਜੀਬ ਵਾਲੀ ਦਾ ਜੀ।
ਚਲਿਏ ਫਿਰ ਹੁਣ ਤੇਰੀ ਦਵਾਈ ਦਾ ਫਿਰ ਦਵਾਈ ਵੀ ਮੁੱਕ ਗਈ ਤੇਰੀ,
ਜੀ ਭਾਈ।
ਇਹਦੀ ਦਵਾਈ
ਮੁੱਲ ਲੈ ਲਾਂਗੇ, ਮੁੱਲ ਲੈ ਲਾਂਗੇ ਫਿਰ।
ਆਉ ਤੋਂ ਪੁੱਛ ਲਿਆ।
ਉਹ ਤੋਂ ਨਹੀਂ ਪੁੱਛਿਆ, ਉਹ ਤੋਂ ਪੁੱਛਿਆ, ਉਹ ਕਹਿੰਦਾ ਛੁੱਟੀ ਆ ਬਈ ਯਾਰ। ਨਹੀਂ, ਇਹਦੇ ਕੋਲ ਦਵਾਈ ਦਸ ਦਿਨਾਂ ਦੀ ਸੀ, ਇੱਕ ਦਿਨ ਦੀ ਤਾਂ ਹੋਊ ਫਿਰ, ਨੌ ਦਿਨ ਹੀ ਹੋਏ। ਠੀਕ ਆ, ਓਕੇ ਯਾਰ। ਜੇ ਇਹਦਾ ਕੋਈ ਮੇਰੀ ਗੱਲ ਸੁਣਾ Preet, ਓਕੇ।
ਚੱਲ ਚੰਗਾ। ਹਾਂ
ਜੇ ਇਹਦਾ ਕੋਈ ਫੋਨ ਆ ਗਿਆ ਫਿਰ ਮੈਂ ਤੈਨੂੰ ਫੋਨ ਕਰੂੰ, ਤੇਰੇ ਕੋਲ ਆ ਜਾਊਂ, ਜੇ ਸਰਦਾ ਹੋਇਆ ਦੱਸਾਂ।
ਹਾਂ ਹਾਂ ਹਾਂ, ਬਸ ਦੇਖ ਉਹਨੂੰ।
ਠੀਕ ਆ ਬਾਈ, ਓਕੇ।
ਚੰਗਾ ਚੱਲ ਠੀਕ ਆ, ਚੰਗਾ ਬੰਟੀ, ਓਕੇ ਜੀ।
ਹਾਂ, ਓਕੇ ਬਾਈ।
ਫਿਰ ਮੈਂ ਤੇ ਜਵੰਦਾ ਖੜ ਗਏ ਜੀ ਫਰੂਟਾਂ ਵਾਲੀ ਦੁਕਾਨ ਤੇ ਸੀ ਆਖਿਆ ਪਵਾਏ ਆਲੂ ਬੁਖਾਰੇ ਤੇ ਲੀਚੀਆਂ ਜਿਹੀਆਂ। ਕਹਿੰਦਾ ਆਪ ਨੂੰ ਪਵਾ ਲਾ ਨਾ ਮੈਨੂੰ ਪਵਾ ਦੇ। ਕਹਿੰਦਾ ਠੀਕ ਹੈ।
ਡਾਕਟਰ ਸਾਹਿਬ ਸੇਵਾ ਕਰਦੇ ਫਿਰਦੇ ਹੋ? ਵਧੀਆ ਜੀ ਵਧੀਆ।
ਲਾਡੀ ਠੰਡਾ ਮਿੱਠਾ ਜਲ ਚੱਕ ਕੇ ਜਾਓ ਜੀ, ਠੰਡਾ ਮਿੱਠਾ ਜਲ।
ਸਵੀਲ ਚੱਲਦੀ ਆ ਬਾਈ। ਫਿਰ ਆਪਣੇ ਗਾਹਾਂ ਡਾਕਟਰ ਸੀਤਾ ਸਿੰਘ ਵਰਗੇ ਸਵੀਲ ਚੱਲਦੀ ਸੀ ਮਿੱਤਰੋ। ਫਿਰ ਇੱਥੇ ਵੀ ਪਾਣੀ ਦੇ ਪੀਤੇ ਦੋ ਦੋ ਗਲਾਸ। ਵਧੀਆ ਇਹ ਪੰਜਾਬ ਆ ਮਿੱਤਰੋ, ਪੰਜਾਬ ਇੱਥੇ ਚੱਲਦੇ ਨੇ ਬਈ, ਐ ਲੰਗਰ ਹੀ ਲੱਗਦੇ ਨੇ। ਲਿਆਵਾਂ ਜੀ।
ਕਿੰਨੇ ਪਿੱਛੇ ਬੰਦੇ ਉਹ ਤੇਰੇ ਸੱਚ?
ਮੇਰੇ ਬੰਦੇ ਜੀ ਸੋਲਾਂ ਹਜ਼ਾਰ। ਆਹ ਤੈਨੂੰ ਭੇਜਿਆ ਤਾਂ ਹੈਗਾ ਜੀ।
ਇਹੋ ਜਿਹਾ ਕੰਮ ਨਹੀਂ ਕਰਨਾ ਅੱਗੇ ਤੋਂ।
ਕਿਉਂ?
ਹੂੰ।
ਕਿਹੜਾ?
ਤਿੰਨ ਤਿੰਨ ਦਸੀਆਂ ਇਕੱਠੀਆਂ।
ਉਹਨੇ ਨਹੀਂ ਯਾਰ, ਉਹਨੇ ਦਿੱਤੀ ਨਹੀਂ, ਹੁਣ ਮੈਂ ਕੀ ਕਹਿਣਾ।
ਮੈਨੂੰ ਦੱਸ ਦੇਣਾ ਵੀਰੇ ਵੀ ਤਿੰਨ ਦਸੀਆਂ ਇਕੱਠੀਆਂ ਹੋ ਗਈਆਂ, ਤੈਨੂੰ ਦੱਸਾਂ ਗੱਲ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਫਿਰ, ਮੈਂ ਤੈਨੂੰ ਦੱਸਿਆ ਨਹੀਂ?
ਮੈਂ ਤਾਂ ਹੀ ਮੇਰੇ ਕੱਲ ਭਾਜੀ ਬਣ ਗਈ ਨਾ, ਸੋਲਾਂ ਹਜ਼ਾਰ ਦੋ ਸੌ ਪੱਚੀ ਰੁਪਏ ਬਣਦੇ ਤੇਰੇ।
ਹਾਂ ਆਹ ਦੇ ਮੈਂ ਤੈਨੂੰ ਸਾਰੀ ਦਸੀ ਉਹਨੇ ਸਕਰੀਨਸ਼ਾਟ ਭੇਜਿਆ।
ਨਾਲ ਦੀ ਨਾਲ ਨਾ ਦਸੀ ਦਸੀ ਉਹ ਕੌਲੀ ਆ ਬਣਾ ਦੇਣਾ ਉਹ ਵੀ।
ਹੋਰ ਉਹ ਤਾਈਓ ਨਹੀਂ ਮੈਂ ਕਿਹਾ, ਮੈਨੂੰ ਲੋੜ ਨਹੀਂ ਸੀ ਪਈ ਯਾਰ।
ਪਤਾ ਕੀ ਘੋਲ ਕਰ ਜਾਂਦਾ ਇੱਕ।
ਪੈਸੇ ਅੱਜ ਤਾਂ ਖਾਸੇ ਚੱਕੀ ਫਿਰਦਾ ਆਪਣੇ ਵੀ। ਫਿਰ ਮੈਨੂੰ ਐ ਹੁੰਦਾ ਯਾਰ ਵੀ ਚੱਲ ਜਦੋਂ ਲੋੜ ਆਊ ਵੀ ਉਦੋਂ ਕਹਿ ਦਾਂਗੇ ਉਹਨੂੰ। ਅੱਜ ਤਾਂ ਸਾਰਿਆਂ ਦੇ ਹਿਸਾਬ ਕਿਤਾਬ ਨਿਬੇੜਦਾ ਅੱਜ ਹੈ। ਹੋਰ ਕਿਹਦੇ ਰਹਿੰਦੇ ਸੀ?
ਜਿਹੜਾ ਮੰਗੀ ਜਾਊ ਉਹ ਦੇਈ ਚੱਲਾਂਗੇ। ਦੇਖੀ ਸੋਲਾਂ ਹਜ਼ਾਰ
ਸੋਲਾਂ ਜੀ।
ਪੱਚੀ ਰੁਪਏ ਦੀ ਪਲਾਂਟੀ ਪੈ ਗਈ ਤੈਨੂੰ, ਮੈਨੂੰ ਨਹੀਂ ਪੈਂਦੀ ਇਹ, ਤੈਨੂੰ ਪੈਣੀ ਆ।
ਪੱਚੀ ਦੀ ਅਰੇ ਕੋਈ ਚੱਕਰ ਨਹੀਂ।
ਤਾਂ ਪੈਣੀ ਆ ਯਾਰ, ਹੁਣ ਤੂੰ ਇਕੱਠੀ ਪੇਮੈਂਟ ਅਸੀਂ ਸੋਨੂੰ ਨਹੀਂ ਵਿਆਜ ਦੇਣਾ, ਅਸੀਂ ਤਾਂ ਉਲਟਾ ਵਿਆਜ ਲੈਣਾ ਹੈਗਾ।
ਬਸ ਠੀਕ ਆ।
ਜੇ ਦਸੀ ਦਸੀ ਲਈ ਚਲੋਗੇ ਫਿਰ ਪੱਚੀ ਤੀਹ ਰੁਪਏ ਵੱਧ ਨੂੰ ਲਈ ਜਾਣਗੇ ਫਿਰ
ਹਾਂ ਮੈਂ ਤਾਂ ਕਹਿਣਾ ਹੁੰਦਾ ਵੀ ਦਸੀ ਦਸੀ ਦਿਆ ਕਰ, ਮੈਂ ਤਾਂ ਉਹਨੂੰ ਕਹਿਣਾ ਬਹੁਤ ਕਹਿਣਾ।
ਉਹਦਾ ਕੌਲੀ ਬੰਦਾ ਯਾਰ, ਅੱਜ ਕੋਈ ਨਹੀਂ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ ਲੱਗ ਜਾਂਦਾ ਕਰਨਾ।
ਹੋਰ ਉਹ ਤਾਂ ਆ ਦਸੀ ਇਹਨੇ ਵੀ ਨਹੀਂ ਸੀ ਦੇਣੇ ਉਹਨੇ।
ਦੇਣੇ ਆ ਦਸੀ ਦੇ ਵੀ ਨਹੀਂ ਸੀ, ਦਾਦੀ ਮਰ ਗਈ ਹੁਣ।
ਹਾਂ ਬਸ ਦੇਣੇ ਨਹੀਂ ਸੀ।
ਆ ਦਸੀ ਦੇ ਵੀ ਦੇਣੇ ਨਹੀਂ ਸੀ, ਦਾਦੀ ਮਰ ਗਈ, ਉਧਰ ਉਲਝ ਗਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੋਈ ਗੱਲ ਨਹੀਂ, ਇਹ ਤਾਂ ਭਾਈ ਸਾਡਾ ਫਰਜ਼ ਆ ਹਨਾ ਕਿ ਨਹੀਂ, ਦੇਣੇ ਦੇਣੇ ਹੈਗੇ।
ਹਾਂ ਹਾਂ
ਲਓ ਭਾਈ ਲੱਗਿਆ Preet.
ਗਿਆ ਬਾਈ, ਦੇ ਗਿਆ ਆਪਣੇ ਪੈਸੇ।